ਆ ਛਾਪੜੀ ਜੀ ਦੇ ਸਿਰ ਤੇ ਮੈਂ ਆਖਣ ਡਈ, ਪਤਾ ਨੀ ਮੈਂ ਘਰ ਚ ਕਿੱਡੀ ਕੁ ਠੱਗੀ ਮਾਰ ਲਈ ਆ। ਇਹ ਸੋਨਾ ਤੇ ਰਹਿ ਜਾਣਾ ਬਾਰੀਆਂ ਦੇ ਵਿੱਚ ਹੀ, ਤੇ ਜੇ ਮਾਤਾ ਨੇ ਘਰੋਂ ਕੱਢਤਾ ਤੇ ਛੱਤ ਜ਼ਰੂਰੀ ਆ। ਆ ਸੋਨੇ ਨੇ ਤੇ ਨੀ ਸਾਡਾ ਛੱਤਾਂ ਦਾ ਪਾਣੀ ਡੱਕ ਲੈਣਾ ਤੇ ਕਰ ਲੈਣਾ।
ਮੂੰਹ ਦੀ ਭਾਵੇਂ ਕਿੰਨੀ ਵੀ ਬੜਬੋਲੀ ਆ, ਫੇਰ ਵੀ ਟਾਈਮ ਸਿਰ ਦਵਾਈ ਦਾਰੂ ਪੁੱਛਦੀ ਆ। ਡੈਡੀ ਆਪਣੇ ਨੂੰ ਰੋਟੀ ਪਾਣੀ ਪੁੱਛਦੀ ਆ, ਜੋ ਉਹ ਆਂਦਾ ਉਹ ਬਣਾ ਕੇ ਦਿੰਦੀ ਆ। ਘੜੀ ਮੁ- ਉਹਦਾ ਲੀੜਾ ਲੱਤਾ ਵੀ ਲਵਾ ਕੇ ਤੇ ਧਵਾਉਂਦੀ ਆ। ਦੂਜੀਆਂ ਤੇ ਕਿਤੇ ਪਾਣੀ ਦਾ ਘੁੱਟ ਨਹੀਂ ਪੁੱਛਦੀਆਂ।
ਦੀਦੀ, ਹੁਣ ਸਾਡੇ ਕੋਲ ਤੇ ਇੰਨੇ ਪੈਸੇ ਵੀ ਨਹੀਂ ਹੈਗੇ। ਤੇਰਾ ਤੇ ਘਰ ਵਾਲਾ ਵੀ ਸਿਆਣਾ ਸੀ ਵੀ ਜਿਹੜਾ ਤੁਸੀਂ ਚੱਲ ਰਲ ਮਿਲ ਕੇ ਤੇ ਆਪਣਾ ਦੋਵੇਂ ਜੀ ਸੋਚੀ ਗਏ ਤੇ ਪੱਲਾ ਰੱਖੀ ਗਏ, ਤੇ ਮੈਂ ਤੇ ਇਹਨੂੰ ਬਥੇਰਾ ਕਹਿੰਦੀ ਰਹੀ, ਪਰ ਇਸ ਬੰਦੇ ਨੇ ਮੇਰੀ ਨਹੀਂ ਸੁਣੀ।
ਮੰਮੀ, ਇੱਕ ਸਵੇਰ ਦੀ ਅੰਦਰੋਂ ਨਹੀਂ ਨਿਕਲੀ, ਤੇ ਜੇ ਇਹ ਅੰਦਰੋਂ ਬਾਹਰ ਆਈ ਆਈ ਆ ਤੇ ਹੁਣ ਸਕੂਟਰੀ ਫੜ ਕੇ ਚਲ ਗਈ ਆ। ਆਉਂਦੀ ਆ ਤੇ ਇਹਦੀ ਕਲਾਸ ਲਿਓ ਚੰਗੀ ਤਰ੍ਹਾਂ।
ਕਲਾਸ ਕੀ ਇਹਦੀ, ਮੈਂ ਵੇਖੀ ਕਿਤਾ ਗੁੱਤੇ ਵਾਲ ਪਾਉਣੀ ਆ।
ਚੱਲ ਦੀਦੀ, ਭਲਾ ਹੋਵੇ ਤੇਰਾ ਜਿੰਨੇ ਮੈਨੂੰ ਐ ਰਾਏ ਪਾਤਾ ਵਾ। ਓਦਾਂ ਚੱਲ ਆਪੇ ਹੌਲੀ ਹੌਲੀ ਲੱਥਦੇ ਰਹਿਣਗੇ, ਘਰ ਤੇ ਬਣ ਜੂਗਾ।
ਕਿੱਡੀ ਫੱਫੇ ਕੁੱਟਣੀ ਆ, ਆਈ ਪੈਸੇ ਮੰਗਣ। ਤੈਨੂੰ ਪੈਸੇ ਦੇ ਕੇ ਤੇ ਮੈਂ ਭਰ ਕੇ ਕਿੱਥੋਂ ਲੈਣੇ ਆ? ਤੇਰੇ ਘਰੋਂ ਤੇ ਕਿਤੇ ਚਵਾਨੀ ਦੀ ਆਸ ਨਹੀਂ ਹੋਣੀ ਮੈਨੂੰ।